ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਰੈਗੂਲਰ ਤਿਆਰੀ ਕਰਵਾ ਰਹੇ ਹਾਂ ਤੇ ਰੋਜ਼ਾਨਾ ਉਸੇ ਦੇ ਸਾਨੂੰ ਵੀਡੀਓ ਪਾਉਂਦੇ ਹਾਂ ਤੇ ਸਾਰੀਆਂ ਸਰਕਾਰੀ ਨੌਕਰੀ ਦੇ ਜੋ ਵੀ ਪੇਪਰ ਆ ਤੁਹਾਡੇ constable, senior assistant, sub inspector ਤੇ excise inspector, high court peon ਜਾਂ ਗਰੁੱਪ ਬੀ ਸੀ ਡੀ ਦੀ ਕੋਈ ਵੀ ਭਰਤੀ ਦੀ ਆਪਾਂ ਤਿਆਰੀ ਇਸ ਚੈਨਲ ਦੇ ਉੱਤੇ ਤੁਹਾਨੂੰ ਬਿਲਕੁਲ ਫ੍ਰੀ ਇੰਗਲਿਸ਼ ਤੇ ਪੰਜਾਬੀ ਦੋਵਾਂ ਮੀਡੀਅਮ ਵਿੱਚ ਕਰਵਾ ਰਹੇ ਹਾਂ ਤੇ ਰੋਜ਼ਾਨਾ ਵੀਡੀਓ ਪਾਉਂਦੇ ਹਾਂ। ਤੇ ਅੱਜ ਦਾ ਟੌਪਿਕ ਜੁਡੀਸ਼ੀਅਲ ਇੰਸਟੀਟਿਊਸ਼ਨਸ, ਜਿਹਨੂੰ ਨਿਆਂਪਾਲਿਕਾ ਸੰਸਥਾਵਾਂ ਆਪਾਂ ਕਹਿ ਦਿੰਦੇ ਹਾਂ, ਠੀਕ ਆ, ਤੇ ਉਹਦੇ ਰਿਗਾਰਡਿੰਗ ਪਹਿਲਾਂ ਇਸ ਦੀਆਂ ਚਾਰ ਵੀਡੀਓ ਪੈ ਚੁੱਕੀਆਂ, ਇੱਕ ਦੇ ਵਿੱਚ ਥਿਊਰੀ ਤੇ ਤਿੰਨ ਦੇ ਵਿੱਚ mcq ਆਪਾਂ ਤੁਹਾਨੂੰ ਪੜ੍ਹਾ ਚੁੱਕੇ ਹਾਂ ਤੇ ਇਹ ਚੌਥੀ ਵੀਡੀਓ ਆ, ਠੀਕ ਆ, ਜਿਸ ਦੇ ਵਿੱਚ ਤੁਹਾਡੇ ਅਗਲੇ ਜੋ ਰਹਿੰਦੇ mcq ਆ, ਸੌ ਪਲੱਸ mcq ਸੀ ਨਾ ਇਸ ਟੌਪਿਕ ਦੇ, ਉਹ ਆਪਾਂ ਕਵਰ ਕਰਵਾਵਾਂਗੇ, ਠੀਕ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਤੇ ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ, ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰਕੇ ਜੁੜ ਸਕਦੇ ਹੋ ਤੇ ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਇੱਕ ਲਿੰਕ ਭੇਜਿਆ ਜਾਊਗਾ, ਟੈਲੀਗ੍ਰਾਮ ਵੀ ਜੁਆਇਨ ਕਰ ਲਓ। ਉਸ ਦੇ ਉੱਤੇ ਰੋਜ਼ਾਨਾ ਕਰੰਟ ਅਫੇਅਰ ਦੀ ਪੀਡੀਐਫ ਪਾਈ ਜਾਂਦੀ ਹੈ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ, ਠੀਕ ਆ। ਤੁਸੀਂ ਉਹ ਕਰੰਟ ਅਫੇਅਰ ਦੀ ਪੀਡੀਐਫ ਵੀ ਰੋਜ਼ਾਨਾ ਪੜ੍ਹ ਸਕਦੇ ਹੋ, ਠੀਕ ਆ, ਤੇ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ ਉਹ ਵੀ, ਠੀਕ ਆ। ਤੇ ਪੁਰਾਣੇ ਪੇਪਰ ਵੀ ਕਾਂਸਟੇਬਲ ਦੀ ਭਰਤੀ ਦੇ ਰਿਗਾਰਡਿੰਗ ਤੁਹਾਨੂੰ ਜਲਦੀ ਆਪਣੀ ਐਪ ਦੇ ਉੱਤੇ ਮਿਲਣ ਲੱਗ ਜਾਣਗੇ, ਠੀਕ ਆ। ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਜੁਆਇਨ ਕਰ ਲਓ ਤੇ ਟੈਲੀਗ੍ਰਾਮ ਜੁਆਇਨ ਕਰ ਲਓ, ਤੁਹਾਨੂੰ ਅਪਡੇਟ ਮਿਲ ਜੇਗਾ, ਠੀਕ ਆ। ਤੇ ਅੱਜ ਦਾ ਹੁਣ ਛਿਹੱਤਰਵਾਂ ਪ੍ਰਸ਼ਨ ਜੋ ਆਪਾਂ ਕੰਟੀਨਿਊ ਕਰਨਾ ਹੈ, What is stare decisis in the context of judicial process? ਨਿਆਂਇਕ ਪ੍ਰਕਿਰਿਆ ਦੇ ਸੰਦਰਭ ਵਿੱਚ ਸਟੇਅਰ ਡੈਸਿਸ ਕੀ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ, ਪਹਿਲਾਂ ਦੇ ਫੈਸਲਿਆਂ ਦੇ ਮਿਸਾਲ ਦੀ ਪਾਲਣਾ ਕਰਨਾ, ਠੀਕ ਆ, ਮਤਲਬ to follow the follow the preced precedent of earlier decisions, ਠੀਕ ਆ। ਮਤਲਬ ਕਿ ਜੋ ਜਿਵੇਂ ਸੁਪਰੀਮ ਕੋਰਟ ਕੋਈ ਪਹਿਲਾਂ ਦੇ ਫੈਸਲੇ ਸਲਾ ਸੁਣਾ ਦਿੰਦਾ ਮੰਨ ਲਓ, ਹੈ ਨਾ, ਉਹਨਾਂ ਦੀ ਮਤਲਬ ਕਿ ਹਾਈ ਕੋਰਟ ਨੂੰ ਵੀ ਪਾਲਣਾ ਕਰਨੀ ਪੈਂਦੀ ਹੈ ਅਤੇ ਹੈ ਨਾ ਅਧੀਨ ਅਦਾਲਤਾਂ ਨੂੰ ਵੀ ਪਾਲਣਾ ਕਰਨੀ ਪੈਂਦੀ ਹੈ। ਉਸੇ ਲਈ ਇਹ ਵਰਡ ਇੱਕ ਦੀ ਸਟੇਅਰ ਡੈਸੀਸਿਸ, ਠੀਕ ਆ, ਪਹਿਲਾਂ ਦੇ ਫੈਸਲਿਆਂ ਦੀ ਮਿਸਾਲ ਦੀ ਪਾਲਣਾ ਕਰਨਾ, ਜੋ ਵੀ ਪਹਿਲਾਂ ਦੇ ਫੈਸਲਿਆਂ ਦੀ ਮਿਸਾਲ ਕੋਈ ਵੀ ਮਤਲਬ ਕਿ ਡਿਸੀਸ਼ਨ ਆ ਜੋ ਵੀ ਹੈ ਨਾ, ਉਹਨੂੰ ਫੋਲੋ ਕਰਨਾ, ਪਾਲਣਾ ਕਰਨਾ। ਅਗਲਾ ਪ੍ਰਸ਼ਨ, ਪ੍ਰਾਈਮਾ ਫੈਸੀ ਸਬੂਤ ਕੀ ਹੈ? What is prima facie evidence? ਠੀਕ ਆ, ਤੇ ਇਸ ਸਵਾਲ ਦਾ ਉੱਤਰ ਹੈਗਾ ਸਬੂਤ ਜੋ ਪਹਿਲੀ ਨਜ਼ਰ ਵਿੱਚ ਸੱਚ ਜਾਪਦਾ ਹੈ। ਸਬੂਤ ਉਹ ਉੱਦਾਂ ਦਾ ਸਬੂਤ ਜੋ ਜਿਹੜਾ ਪਹਿਲੀ ਵਾਰ ਦੇਖਣ 'ਚ ਹੀ ਮਤਲਬ ਕਿ ਸੱਚਾ ਜਾਪਦਾ ਵੀ ਇਹੀ ਸਬੂਤ ਅਸਲੀ ਆ, ਠੀਕ ਆ, ਉਹਨੂੰ ਪ੍ਰਾਈਮਾ ਫੈਸੀ ਦੇ ਨਾਂ ਨਾਲ ਡਿਕਲੇਅਰ ਕੀਤਾ ਜਾਂਦਾ, ਠੀਕ ਆ, ਇੱਦਾਂ ਦੇ ਐਵੀਡੈਂਸ ਨੂੰ, ਠੀਕ ਆ। ਉਸ ਤੋਂ ਅਗਲਾ ਆ ਗਿਆ, ਐਕਸ ਪਾਰਟੇ ਕਾਰਵਾਈ ਕੀ ਹੈ? What is ex parte proceeding? ਠੀਕ ਆ, ਇਹ ਕੀ ਆ? ਇੱਕ ਧਿਰ ਦੇ ਗੈਰ ਹਾਜ਼ਰ ਹੋਣ 'ਤੇ ਕੀਤੀ ਗਈ ਕਾਰਵਾਈ। ਜਦੋਂ ਦੋ ਧਿਰਾਂ ਦੇ ਵਿੱਚ ਕੇਸ ਲੱਗਿਆ ਹੁੰਦਾ ਅਤੇ ਇੱਕ ਧਿਰ ਮੌਜੂਦ ਨਾ ਹੋਵੇ ਤਾਂ ਜਿਹੜਾ ਕੇਸ ਦਾ ਫਾ ਫੈਸਲਾ ਆਉਂਦਾ, ਠੀਕ ਆ, ਜਾਂ ਫਿਰ ਕਾ ਕੇਸ ਦੀ ਕਾਰਵਾਈ ਕੀਤੀ ਜਾਂਦੀ ਆ ਇੱਕ ਧਿਰ ਦੇ ਆਉਣ 'ਤੇ ਅਤੇ ਦੂਜੀ ਧਿਰ ਗੈਰ ਹਾਜ਼ਰ ਹੋਣ 'ਤੇ, ਤਾਂ ਉਹਨੂੰ ਐਕਸ ਪਾਰਟੇ ਪ੍ਰੋਸੀਡਿੰਗ ਕਹਿ ਦਿੰਦੇ ਆ, ਠੀਕ ਆ। ਐਕਸ ਪਾਰਟੇ ਪ੍ਰੋਸੀਡਿੰਗ, ਇੱਕ ਧਿਰ ਦੇ ਗੈਰ ਹਾਜ਼ਰ ਹੋਣ 'ਤੇ ਕੀਤੀ ਗਈ ਕਾਰਵਾਈ। ਅਗਲਾ ਪ੍ਰਸ਼ਨ ਆ ਗਿਆ, ਕਾਨੂੰਨੀ ਸੰਦਰਭ ਵਿੱਚ ਰਿਟ ਕੀ ਹੈ? What is a writ in legal context? ਠੀਕ ਆ, ਤੇ ਇਸ ਸਵਾਲ ਦਾ ਆਪਸ਼ਨਸ ਤੁਹਾਡੇ ਸਾਹਮਣੇ ਤੇ ਇਸ ਸਵਾਲ ਦਾ ਉੱਤਰ ਹੈਗਾ ਕੋਈ ਕਾਰਵਾਈ ਕਰਨ ਜਾਂ ਮਨਾ ਕਰਨ ਦਾ ਆਦੇਸ਼ ਦੇਣ ਵਾਲਾ ਇੱਕ ਕਾਨੂੰਨੀ ਦਸਤਾਵੇਜ਼, ਠੀਕ ਆ। A legal document commanding or prohibiting some action. ਇੱਕ ਇੱਦਾਂ ਦਾ ਡਾਕੂਮੈਂਟ ਜਿਹੜਾ ਤੁਹਾਨੂੰ ਪ੍ਰੋਹਿਬਿਟ ਕਰਦਾ ਜਾਂ ਕਮਾਂਡ ਦੇਣ ਤੋਂ, ਠੀਕ ਆ, ਮਨਾ ਕਰਨ ਦਾ ਆਦੇਸ਼ ਦੇਣ ਵਾਲਾ ਇੱਕ ਕਾਨੂੰਨੀ ਦਸਤਾਵੇਜ਼। ਤੁਹਾਨੂੰ ਕਾਰਵਾਈ ਕਰਨ ਤੋਂ ਮਨਾ ਕਰਨ ਲਈ ਜਿਹੜਾ ਆਦੇਸ਼ ਦੇਣ ਵਾਲਾ ਇੱਕ ਡਾਕੂਮੈਂਟ ਹੁੰਦਾ, ਦਸਤਾਵੇਜ਼, ਉਹਨੂੰ ਕਿਹਾ ਜਾਂਦਾ ਰਿਟ, ਠੀਕ ਆ। ਕਾਨੂੰਨੀ ਸੰਦਰਭ ਵਿੱਚ ਉਹਨੂੰ ਰਿਟ ਕਿਹਾ ਜਾਂਦਾ ਹੈ, ਠੀਕ ਆ। ਮਤਲਬ ਕੋਈ ਤੁਸੀਂ ਗਲਤ ਐਕਸ਼ਨ ਕਰ ਰਹੇ ਆ, ਹੈ ਨਾ, ਉਸ ਲਈ ਮਨਾ ਕਰਨਾ, ਠੀਕ ਆ, ਉਹਨੂੰ ਰਿਟ ਕਹਿੰਦੇ ਆ, ਠੀਕ ਆ। ਵੀ ਇਹ ਡਾਕੂਮੈਂਟ ਰਾਹੀਂ ਤੁਹਾਨੂੰ ਪਰਹੇਜ਼ ਕਰਨ ਲਈ ਕਿਹਾ ਜਾਂਦਾ, ਮਨਾ ਕਰਨ ਲਈ ਕਿਹਾ ਜਾਂਦਾ ਵੀ ਇਹ ਐਕਸ਼ਨ ਨਾ ਲਓ, ਕਾਰਵਾਈ ਨਾ ਕਰੋ। ਅਗਲਾ ਪ੍ਰਸ਼ਨ, ਐਮੀਕਸ ਕਿਊਰੀ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option B, an impartial adviser to the court, ਅਦਾਲਤ ਨੂੰ ਇੱਕ ਨਿਰਪੱਖ ਸਲਾਹਕਾਰ, ਠੀਕ ਆ। ਐਮੀਕਸ ਕਿਊਰੀ ਕੀ ਆ? ਅਦਾਲਤ ਨੂੰ ਇੱਕ ਨਿਰਪੱਖ ਸਲਾਹਕਾਰ ਨੂੰ ਐਮੀਕਸ ਕਿਊਰੀ ਕਿਹਾ ਜਾਂਦਾ। ਜਿਹੜਾ ਅਦਾਲਤ 'ਚ ਇੱਕ ਨਿਰਪੱਖ ਸਲਾਹਕਾਰ ਹੁੰਦਾ, ਉਹਨੂੰ ਮਤਲਬ ਕਿ ਐਮੀਕਸ ਕਿਊਰੀ ਦੇ ਨਾਮ ਨਾਲ ਡਿਨੋਟ ਕੀਤਾ ਜਾਂਦਾ। ਅਗਲੇ ਪ੍ਰਸ਼ਨ ਜੋ ਇਕਿਆਸੀ ਤੋਂ ਨੱਬੇ ਵਾਲੇ ਰਹਿਣੇ ਆ ਤੁਹਾਡੇ, ਲਾਇਰ ਤੇ ਲੀਗਲ ਪ੍ਰੋਫੈਸ਼ਨਸ ਦੇ ਵਿੱਚ, ਠੀਕ ਆ। ਲਾਇਰ ਮੀਨਸ ਵਕੀਲ ਤੇ ਵਕੀਲਾਂ ਦੇ ਪ੍ਰੋਫੈਸ਼ਨ ਦੇ ਰਿਗਾਰਡਿੰਗ ਆ, ਠੀਕ ਆ। ਕਿਸੇ ਰਾਜ ਵਿੱਚ ਐਡਵੋਕੇਟ ਜਨਰਲ ਦੀ ਮੁੱਖ ਭੂਮਿਕਾ ਕੀ ਹੈ? ਕਿਸੇ ਰਾਜ ਵਿੱਚ ਐਡਵੋਕੇਟ ਜਨਰਲ, ਤੁਹਾਨੂੰ ਦੱਸਿਆ ਆ, ਐਡਵੋਕੇਟ ਜਨਰਲ ਕੌਣ ਹੁੰਦਾ? ਰਾਜ ਪੱਧਰ 'ਤੇ ਸਭ ਤੋਂ ਉੱਚ ਪੱਧਰ 'ਤੇ ਕਾਨੂੰਨੀ ਅਧਿਕਾਰੀ, ਰਾਜ ਵਿੱਚ ਸਭ ਤੋਂ ਉੱਚਤਮ ਪੱਧਰ 'ਤੇ ਜਿਹੜਾ ਕਾਨੂੰਨੀ ਅਧਿਕਾਰੀ ਹੁੰਦਾ, ਜਿਹੜਾ ਸਰਕਾਰ ਦੇ, ਰਾਜ ਸਰਕਾਰ ਦੇ ਫੈਸਲਿਆਂ ਬਾਰੇ, ਠੀਕ ਆ, ਜੋ ਵੀ ਕੋਰਟ ਰਿਗਾਰਡਿੰਗ ਪ੍ਰੋਸੀਡਿੰਗ ਹੁੰਦੀਆਂ, ਉਹਨਾਂ ਦੀਆਂ ਅੱਗੇ ਹੋ ਕੇ ਦੇਖਦਾ, ਉਹ ਕਾਰਵਾਈਆਂ ਕਰਦਾ ਹੈ ਨਾ, ਕਾਨੂੰਨੀ ਕਾਰਵਾਈਆਂ, ਉਹ ਐਡਵੋਕੇਟ ਜਨਰਲ ਦਾ ਕੰਮ ਹੁੰਦਾ। ਕਾਨੂੰਨੀ ਮਾਮਲਿਆਂ 'ਤੇ ਸਰਕਾਰ ਨੂੰ ਸਲਾਹ ਦੇਣਾ, ਠੀਕ ਆ, ਉਹ ਸਾਰੀ ਐਡਵੋਕੇਟ ਜਨਰਲ ਦੀ ਜ਼ਿੰਮੇਵਾਰੀ ਹੁੰਦੀ ਹੈ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਇੱਕ ਸਰਕਾਰੀ ਵਕੀਲ ਦੀ ਭੂਮਿਕਾ ਕੀ ਹੈ? ਇੱਕ ਸਰਕਾਰੀ ਵਕੀਲ ਦੀ ਭੂਮਿਕਾ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਅਪਰਾਧਿਕ ਮਾਮਲਿਆਂ ਵਿੱਚ ਰਾਜ ਦੀ ਨੁਮਾਇੰਦਗੀ ਕਰਨਾ, ਠੀਕ ਆ। ਇੱਕ ਸਰਕਾਰ ਵਕੀਲ ਸਰਕਾਰੀ ਵਕੀਲ ਦੀ ਭੂਮਿਕਾ ਕੀ ਹੈ? ਅਪਰਾਧਿਕ ਮਾਮਲਿਆਂ ਵਿੱਚ ਰਾਜ ਦੀ ਨੁਮਾਇੰਦਗੀ ਕਰਨਾ। ਜਦੋਂ ਕੋਈ ਵੀ ਮਾਮਲਾ ਹੋਵੇ ਅਪਰਾਧਿਕ, ਉਸ ਦੇ ਵਿੱਚ ਸਰਕਾਰੀ ਵਕੀਲ ਸਰਕਾਰ ਦੀ ਨੁਮਾਇੰਦਗੀ ਕਰਦਾ ਹੈ, ਠੀਕ ਹੈ। ਅਗਲਾ ਪ੍ਰਸ਼ਨ ਆ ਗਿਆ, ਨੋਟਰੀ ਪਬਲਿਕ ਕੀ ਹੈ? ਜਿਹੜੀ ਨੋਟਰੀ ਪਬਲਿਕ ਕੀ ਹੈ? What is notary public?
ਦਸਤਾਵੇਜ਼ਾਂ ਉੱਤੇ ਦਸਤਖਤਾਂ ਦੀ ਗਵਾਹੀ ਦੇਣ ਲਈ ਅਧਿਕਾਰਤ ਇੱਕ ਅਧਿਕਾਰੀ। ਨੋਟਰੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਨੋਟਰੀ ਕੀ ਹੁੰਦਾ। ਨੋਟਰੀ ਅਟੈਸਟ ਕਰਦਾ ਹੁੰਦਾ ਤੁਹਾਡੇ ਡਾਕੂਮੈਂਟ, ਹੈ ਨਾ। ਉਹ ਮਤਲਬ ਕਿ ਇੱਕ ਇੱਦਾਂ ਦਾ ਅਧਿਕਾਰੀ ਹੁੰਦਾ ਜਿਹੜਾ ਮਤਲਬ ਕਿ ਇੱਦਾਂ ਦੀ ਗਵਾਹੀ ਪਾ ਸਕਦਾ ਕਿ ਇਹ ਸਾਰਾ ਵੈਲਿਡ ਆ, ਜੋ ਵੀ ਡਾਕੂਮੈਂਟ ਆ ਤੁਹਾਡੇ ਵੈਲਿਡ ਆ, ਠੀਕ ਆ। ਉਸ ਦੀ ਗਵਾਹੀ ਪੈਣ ਨਾਲ ਸਾਰੇ ਡਾਕੂਮੈਂਟ ਤੁਹਾਡੇ ਵੈਲਿਡ ਹੋ ਜਾਂਦੇ ਆ, ਠੀਕ ਆ। ਇਹ ਨੋਟਰੀ ਦਾ ਕੰਮ ਹੁੰਦਾ। ਨੋਟਰੀ ਪਬਲਿਕ ਦਾ ਇਹ ਕੰਮ ਹੁੰਦਾ ਕਿ ਦਸਤਾਵੇਜ਼ਾਂ ਉੱਤੇ ਦਸਤਖਤਾਂ ਦੀ ਗਵਾਹੀ ਦੇਣ ਲਈ ਅਧਿਕਾਰਤ ਇੱਕ ਅਧਿਕਾਰੀ, ਉਸ ਨੂੰ ਨੋਟਰੀ ਪਬਲਿਕ ਕਿਹਾ ਜਾਂਦਾ। ਇੱਕ ਬਾਰ ਕੌਂਸਲ ਦਾ ਕੰਮ ਕੀ ਹੈ? ਇੱਕ ਬਾਰ ਕੌਂਸਲ ਦਾ ਕੰਮ ਕੀ ਹੈ? ਕਾਨੂੰਨੀ ਪੇਸ਼ੇਵਰਾਂ ਨੂੰ ਨਿਯਮਤ ਕਰਨਾ ਅਤੇ ਉਹਨਾਂ ਦੀ ਨਿਗਰਾਨੀ ਕਰਨਾ। ਜਿਹੜਾ ਬਾਰ ਕੌਂਸਲ ਹੁੰਦਾ ਹੈ, ਉਹਦਾ ਕੰਮ ਹੁੰਦਾ ਕਾਨੂੰਨੀ ਪੇਸ਼ੇਵਰ ਜਿਹੜੇ, ਠੀਕ ਆ, ਉਹਨਾਂ ਨੂੰ ਨਿਯਮਤ ਕਰਨਾ ਅਤੇ ਉਹਨਾਂ ਦੀ ਨਿਗਰਾਨੀ ਕਰਨਾ। ਬਾਰ ਕੌਂਸਲ ਦੇ ਵਿੱਚ ਵਕੀਲ ਹੁੰਦੇ ਆ, ਠੀਕ ਆ। ਉਹ ਸਾਰੇ ਵਕੀਲਾਂ ਨੂੰ ਮਤਲਬ ਕਿ ਉਹਨਾਂ ਨੂੰ ਕਾਨੂੰਨੀ ਪੇਸ਼ੇਵਰ ਇੱਥੇ ਡਿਨੋਟ ਕੀਤਾ ਗਿਆ। ਕਾਨੂੰਨੀ ਪੇਸ਼ੇਵਰਾਂ ਨੂੰ ਨਿਯਮਤ ਕਰਨਾ ਮਤਲਬ ਰੂਲ ਦੇ ਤਹਿਤ ਉਹਨਾਂ ਨੂੰ ਰੱਖਣਾ ਅਤੇ ਉਹਨਾਂ ਦੀ ਨਿਗਰਾਨੀ ਕਰਨਾ ਸਾਰਾ, ਇਹ ਬਾਰ ਕੌਂਸਲ ਦਾ ਕੰਮ ਹੁੰਦਾ। ਸਾਲੀਸੀਟਰ ਦੀ ਭੂਮਿਕਾ ਕੀ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਬੀ ਹੈਗਾ ਦੋਸਤੋ, ਅਤੇ ਕਾਨੂੰਨੀ ਦਸਤਾਵੇਜ਼ ਤਿਆਰ ਕਰਨਾ ਅਤੇ ਗਾਹਕਾਂ ਨੂੰ ਸਲਾਹ ਦੇਣਾ, ਇਹ ਸਾਰਾ ਸੋਲੀਸੀਟਰ ਦਾ ਰੋਲ ਹੁੰਦਾ, ਠੀਕ ਆ। ਜੋ ਵੀ ਕਾਨੂੰਨੀ ਦਸਤਾਵੇਜ਼ ਉਹਨੇ ਤਿਆਰ ਕਰਕੇ ਅਤੇ ਮਤਲਬ ਕਿ ਐਡਵਾਈਸ ਦਿੰਦਾ ਕਲਾਇੰਟਸ ਨੂੰ, ਸੋਲੀਸੀਟਰ ਦਾ ਹੀ ਰੋਲ ਹੁੰਦਾ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਐਡਵੋਕੇਟਸ ਐਕਟ ਉੱਨੀ ਸੌ ਇਕਾਹਠ ਮੁੱਖ ਤੌਰ 'ਤੇ ਕਿਸ ਨਾਲ ਸੰਬੰਧਿਤ ਹੈ? ਐਡਵੋਕੇਟ ਐਕਟ ਉੱਨੀ ਸੌ ਇਕਾਹਠ ਮੁੱਖ ਤੌਰ 'ਤੇ ਕਿਸ ਨਾਲ ਸੰਬੰਧਿਤ ਹੈ? ਭਾਰਤ ਵਿੱਚ ਕਾਨੂੰਨ ਦੇ ਪੇਸ਼ੇ ਨੂੰ ਨਿਯਮਤ ਕਰਨਾ, ਠੀਕ ਆ। ਜਿਹੜੇ ਕਾਨੂੰਨੀ ਪੇਸ਼ੇ ਆ ਉਹਨਾਂ ਨੂੰ ਨਿਯਮਤ ਐਡਵੋਕੇਟ ਐਕਟ ਉੱਨੀ ਸੌ ਇਕਾਹਠ ਦੇ ਨਾਲ ਕੀਤਾ ਗਿਆ ਸੀ, ਠੀਕ ਹੈ। ਐਡਵੋਕੇਟ ਐਕਟ ਉੱਨੀ ਸੌ ਇਕਾਹਠ ਦੇ ਵਿੱਚ ਬਣਿਆ ਸੀ। ਉਸ ਦੇ ਨਾਲ ਭਾਰਤ ਵਿੱਚ ਜੋ ਕਾਨੂੰਨ ਦੇ, ਠੀਕ ਆ, ਕਾਨੂੰਨ ਦੇ ਪੇਸ਼ੇ ਨੂੰ ਨਿਯਮਤ ਕੀਤਾ ਗਿਆ ਸੀ, ਠੀਕ ਆ। ਕਾਨੂੰਨ ਦਾ ਪੇਸ਼ਾ ਜਿਵੇਂ ਲੀਗਲ ਲਾਇਰਾਂ ਦਾ ਪੇਸ਼ਾ ਹੋ ਗਿਆ, ਕਾਨੂੰਨ ਦਾ ਪੇਸ਼ਾ ਤਾਂ ਲਾਇਰ ਵਾਲਾ ਪੇਸ਼ਾ ਹੋ ਗਿਆ ਨਾ, ਵਕੀਲਾਂ ਵਾਲਾ ਪੇਸ਼ਾ, ਠੀਕ ਆ। ਤਾਂ ਹੀ ਉਹਨੂੰ ਐਡਵੋਕੇਟ ਐਕਟ ਕਹਿੰਦੇ ਆ। ਐਡਵੋਕੇਟ ਵਕੀਲ ਨੂੰ ਕਹਿੰਦੇ ਹੁੰਦੇ ਆ। ਐਡਵੋਕੇਟ ਐਕਟ ਉੱਨੀ ਸੌ ਇਕਾਹਠ ਆਇਆ ਸੀ, ਉਹਨਾਂ ਦੇ ਪੇਸ਼ਿਆਂ ਦੇ ਰਿਗਾਰਡਿੰਗ, ਮਤਲਬ ਕਿ ਵਕੀਲਾਂ ਦੇ ਪੇਸ਼ੇ ਰਿਗਾਰਡਿੰਗ ਰੂਲ ਬਣਾਏ ਗਏ ਸੀ ਉਸ ਦੇ ਵਿੱਚ, ਠੀਕ ਹੈ। ਇੱਦਾਂ ਦਾ ਐਕਟ ਤਿਆਰ ਕੀਤਾ ਗਿਆ ਸੀ। ਅਗਲਾ ਪ੍ਰਸ਼ਨ ਆ ਗਿਆ ਸਤਾਸੀਵਾਂ, ਕਾਨੂੰਨੀ ਸਹਾਇਤਾ ਵਕੀਲ ਦੀ ਕੀ ਭੂਮਿਕਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਉਹਨਾਂ ਲੋਕਾਂ ਨੂੰ ਕਾਨੂੰਨੀ ਸਹਾਇਤਾ ਪ੍ਰਦਾਨ ਕਰਨਾ ਜੋ ਵਕੀਲ ਨਹੀਂ ਕਰ ਸਕਦੇ, ਠੀਕ ਆ। ਇਹ ਕਾਨੂੰਨੀ ਸਹਾਇਤਾ ਵਕੀਲ ਦੀ ਭੂਮਿਕਾ ਇਹ ਹੁੰਦੀ ਆ, ਲੀਗਲ ਏਡ ਕੌਂਸਲ ਜਿਹੜਾ ਕਹਿੰਦੇ ਲੀਗਲ ਏਡ ਕੌਂਸਲ ਲੈ ਲਓ, ਹੈ ਨਾ। ਕਿਸੇ ਗਰੀਬ ਨੂੰ, ਹੈ ਨਾ, ਜਦੋਂ ਉਹਨੇ ਕੇਸ ਕੋਈ ਲੜਨਾ ਹੋਵੇ, ਹੈ ਨਾ, ਪਰ ਉਸ ਕੋ ਇੰਨੀ ਕੁ ਮਤਲਬ ਕਿ ਫਾਈਨੈਂਸ਼ੀਅਲੀ ਉਹ ਇੰਨਾ ਕੁ ਵੀਕ ਹੋ ਗਏ ਹੋਵੇ ਕਿ ਉਹ ਵਕੀਲ ਨਾ ਕਰ ਸਕਦਾ ਹੋਵੇ, ਹੈ ਨਾ, ਫਿਰ ਉਸ ਨੂੰ ਲੀਗਲ ਏਡ ਕੌਂਸਲ ਦੀ ਹੈਲਪ ਮਿਲਦੀ ਆ। ਲੀਗਲ ਏਡ ਕੌਂਸਲ ਉਹਦਾ ਕੇਸ ਅੱਗੇ ਹੋ ਕੇ ਲੜਦਾ ਫਰੀ ਦੇ ਵਿੱਚ, ਠੀਕ ਆ। ਉਸ ਨੂੰ ਕੋਈ ਪੈਸੇ ਨਹੀਂ ਦੇਣੇ ਪੈਂਦੇ।
ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਪ੍ਰੋ ਬੋਨੋ ਕਾਨੂੰਨੀ ਕੰਮ ਦਾ ਕੀ ਮਤਲਬ ਹੈ? ਠੀਕ ਆ, ਅਤੇ ਇਸ ਸਵਾਲ ਦੀਆਂ ਆਪਸ਼ਨਸ ਤੁਹਾਡੇ ਸਾਹਮਣੇ, ਅਤੇ ਇਸ ਸਵਾਲ ਦਾ ਉੱਤਰ ਹੈਗਾ ਮੁਫਤ ਵਿੱਚ ਕੀਤਾ ਗਿਆ ਕਾਨੂੰਨੀ ਕੰਮ ਅਕਸਰ ਜਨਤਕ ਭਲੇ ਲਈ। ਜਿਹੜਾ ਜਨਤਕ ਭਲੇ ਲਈ ਮੁਫਤ ਵਿੱਚ ਕਾਨੂੰਨੀ ਕੰਮ ਕੀਤਾ ਜਾਂਦਾ, ਉਹਨੂੰ ਪ੍ਰੋ ਬੋਨੋ ਕਿਹਾ ਜਾਂਦਾ ਹੈ, ਠੀਕ ਆ। ਪ੍ਰੋ ਬੋਨੋ ਲੀਗਲ ਵਰਕ, ਠੀਕ ਆ, ਪ੍ਰੋ ਬੋਨੋ ਕਾਨੂੰਨੀ ਕੰਮ ਕਿਹਾ ਜਾਂਦਾ ਜੋ ਮੁਫਤ ਵਿੱਚ ਕੀਤਾ ਗਿਆ ਆਮ ਜਨਤਾ ਲਈ, ਹੈ ਨਾ, ਜਨਤਕ ਭਲੇ ਲਈ ਕਾਨੂੰਨੀ ਕੰਮ। ਅਗਲਾ ਆ ਗਿਆ, ਅਦਾਲਤ ਵਿੱਚ ਲਾ ਕਲਰਕ ਦੀ ਭੂਮਿਕਾ ਕੀ ਹੈ? ਇਸ ਸਵਾਲ ਦਾ ਉੱਤਰ ਦੋਸਤੋ ਆਪਸ਼ਨ ਬੀ, ਕਾਨੂੰਨ ਖੋ ਕਾਨੂੰਨੀ ਖੋਜ ਅਤੇ ਕੇਸ ਪ੍ਰਬੰਧਨ ਵਿੱਚ ਜੱਜਾਂ ਦੀ ਸਹਾਇਤਾ ਕਰਨਾ। ਲਾ ਕਲਰਕ ਕਿਆ ਕਰਦਾ? ਕਾਨੂੰਨੀ ਮਤਲਬ ਲੀਗਲ ਲੀਗਲ ਰਿਸਰਚ ਕਰਦਾ, ਲੀਗਲ ਰਿਸਰਚ ਕਰਦਾ ਅਤੇ ਮਤਲਬ ਕਾਨੂੰਨੀ ਖੋਜ ਕਰਦਾ, ਹੈ ਨਾ, ਅਤੇ ਕੇਸ ਪ੍ਰਬੰਧ ਕਰਦਾ, ਪੂਰੇ ਕੇਸ ਨੂੰ ਪ੍ਰਬੰਧਿਤ ਕਰਦਾ, ਪ੍ਰਬੰਧ ਕਰਕੇ ਜੱਜਾਂ ਦੀ ਸਹਾਇਤਾ ਕਰਦੇ। ਸਾਰਾ ਕੁਛ ਮਤਲਬ ਮਟੀਰੀਅਲ ਇਕੱਠਾ ਕਰਕੇ, ਜੋ ਵੀ ਰਿਸਰਚ ਕਰਕੇ ਮਟੀਰੀਅਲ ਇਕੱਠਾ ਕਰਕੇ ਜੱਜ ਨੂੰ ਦਿੰਦਾ, ਉਹਦੀ ਸਹਾਇਤਾ ਕਰਦਾ। ਇਹਨੂੰ ਲਾ ਕਲਰਕ ਦਾ ਰੋਲ ਕਿਹਾ ਜਾਂਦਾ, ਲਾ ਕਲਰਕ ਦਾ ਕੰਮ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਕਾਨੂੰਨੀ ਰਿਪੋਰਟ ਦੀ ਮਹੱਤਤਾ ਕੀ ਹੈ? ਜਿਹੜੀ ਭਾਰਤੀ ਕਾਨੂੰਨੀ ਰਿਪੋਰਟ ਉਸ ਦੀ ਮਹੱਤਤਾ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਹਾਈ ਕੋਰਟਾਂ ਅਤੇ ਸੁਪਰੀਮ ਕੋਰਟਾਂ ਦੇ ਫੈਸਲਿਆਂ ਦਾ ਅਧਿਕਾਰਤ ਰਿਕਾਰਡ। ਜਿਹੜਾ ਹਾਈ ਕੋਰਟ ਦੇ ਵਿੱਚ ਫੈਸਲੇ ਸੁਣਾਏ ਜਾਂਦੇ ਆ ਅਤੇ ਸੁਪਰੀਮ ਕੋਰਟ ਦੇ ਵਿੱਚ, ਠੀਕ ਆ, ਉਹਨਾਂ ਦਾ ਜਿਹੜਾ ਅਧਿਕਾਰਤ ਰਿਕਾਰਡ ਹੁੰਦਾ ਹੈ, ਸਾਰਾ ਰਿਕਾਰਡ ਕੀਤਾ ਹੋਇਆ, ਉਹਨੂੰ ਭਾਰਤੀ ਕਾਨੂੰਨੀ ਰਿਪੋਰਟਾਂ ਕਿਹਾ ਜਾਂਦਾ, ਇੰਡੀਅਨ ਲਾ ਰਿਪੋਰਟਸ ਕਿਹਾ ਜਾਂਦਾ ਹੈ, ਠੀਕ ਆ। ਅਤੇ ਅੱਗੇ ਆ ਗਿਆ ਇਕਾਨਵੇਂ ਤੋਂ ਲੈ ਕੇ ਸੌ ਪਲੱਸ ਜੋ ਮਿਸਲੇਨੀਅਸ ਹੁਣ ਰਹਿ ਗਏ, ਉਹ ਸਾਰੇ ਮਿਸਲੇਨੀਅਸ ਅਤੇ ਐਡਵਾਂਸ ਕੰਸੈਪਟ ਦੇ ਰਿਗਾਰਡਿੰਗ ਆ, ਠੀਕ ਆ। ਅਗਲਾ ਆ ਗਿਆ, ਨਿਆਂਇਕ ਅਧਿਕਾਰ ਤੋਂ ਵਧਣਾ ਕੀ ਹੈ? ਜੁਡੀਸ਼ੀਅਲ ਓਵਰਰੀਚ ਦਾ ਮਤਲਬ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਜਦੋਂ ਨਿਆਂ ਪਾਲਿਕਾ ਆਪਣੀਆਂ ਸੰਵਿਧਾਨਿਕ ਸ਼ਕਤੀਆਂ ਤੋਂ ਵੱਧ ਜਾਂਦੀ ਹੈ, ਮਤਲਬ ਉਹਦੀ ਜਿਹੜੀ ਪਾਵਰ ਹੁੰਦੀ ਹੈ ਉਸ ਤੋਂ ਵੀ ਅੱਗੇ ਵੱਧ ਜਾਂਦੀ ਹੈ, ਸੰਵਿਧਾਨਿਕ ਮਤਲਬ ਕਿ ਨਿਆਂਪਾਲਿਕਾ ਸੰਵਿਧਾਨਿਕ ਸ਼ਕਤੀਆਂ ਤੋਂ ਵੱਧ ਜਾਂਦੀ ਹੈ, ਸੰਵਿਧਾਨਿਕ ਮੇ ਕੌਂਸਟੀਟਿਊਸ਼ਨ ਤੋਂ ਵੀ ਅੱਗੇ ਵੱਧ ਜਾਂਦੀ ਹੈ, ਠੀਕ ਆ, ਅਤੇ ਵਿਧਾਨ ਸਭਾ ਜਾਂ ਕਾਰਜਕਾਰੀ ਦੇ ਖੇਤਰ ਵਿੱਚ ਦਖਲ ਦਿੰਦੀ ਹੈ। ਅਤੇ ਵਿਧਾਨ ਸਭਾ ਜਿਹੜੀ ਜਿੱਥੇ ਕਾਨੂੰਨ ਬਣਦਾ ਅਤੇ ਕਾਰਜਕਾਰੀ ਖੇਤਰ ਐਗਜ਼ੀਕਿਊਟਿਵ, ਜਿਵੇਂ ਆਪਣੇ governor, president, C M, P M, ਹੈ ਨਾ, ਪ੍ਰਾਈਮ ਮਿਨਿਸਟਰ, ਹੈ ਨਾ, ਇਹ ਸਾਰੇ ਹੋ ਗਏ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਸਾਰੇ ਹੋ ਗਏ, ਇਹਨਾਂ ਦੇ ਖੇਤਰ ਦੇ ਵਿੱਚ ਵੀ ਦਖਲ ਦਿੰਦੀ ਹੈ ਅਤੇ ਮਤਲਬ ਕੌਂਸਟੀਟਿਊਸ਼ਨ ਦੀ ਪਾਵਰਾਂ ਤੋਂ ਵੀ ਅੱਗੇ ਵੱਧ ਜਾਂਦੀ ਹੈ। ਜਿਹੜੀ ਕੌਂਸਟੀਟਿਊਸ਼ਨ ਨੇ ਉਹਨੂੰ ਪਾਵਰ ਦਿੱਤੀਆਂ, ਉਹਨੂੰ ਕਿਆ ਕਹਿੰਦੇ? ਫਿਰ ਉਦੋਂ ਕਿਆ ਕਹਿੰਦੇ? ਜੁਡੀਸ਼ੀਅਲ ਓਵਰਰੀਚ, ਨਿਆਂਇਕ ਅਧਿਕਾਰ ਤੋਂ ਵਧਣਾ, ਜਿਹੜੇ ਉਹਦੇ ਅਧਿਕਾਰ ਆ ਉਸ ਤੋਂ ਅੱਗੇ ਵੱਧ ਜਾਂਦੀ ਹੈ। ਉਸ ਤੋਂ ਬਾਅਦ ਅਗਲਾ ਆ ਗਿਆ ਬਾਨਵੇਂਵਾਂ ਪ੍ਰਸ਼ਨ, ਨਿਆਂਇਕ ਅਧਿਕਾਰ ਤੋਂ ਵਧਣਾ, ਇਹ ਸੇਮ ਹੋ ਗਿਆ। ਅਗਲਾ ਪ੍ਰਸ਼ਨ ਆ ਗਿਆ, The concept of separations of power aims to, ਸ਼ਕਤੀਆਂ ਦੇ ਵੱਖਰੇ ਹੋਣ ਦੀ ਧਾਰਨਾ ਦਾ ਉਦੇਸ਼ ਕੀ ਹੈ? ਸ਼ਕਤੀਆਂ ਦੇ ਵੱਖਰੇ ਹੋਣ ਦੀ ਧਾਰਨਾ ਦਾ ਉਦੇਸ਼ ਕੀ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਸੀ, ਸਰਕਾਰੀ ਸ਼ਕਤੀਆਂ ਨੂੰ ਵੱਖ-ਵੱਖ ਸ਼ਾਖਾਵਾਂ ਵਿੱਚ ਵੰਡਣਾ। ਜਿਹੜੀਆਂ ਸਰਕਾਰੀ ਸ਼ਕਤੀਆਂ ਉਹਨਾਂ ਦਾ ਵੰਡ ਕਰ ਦੇਣੀ ਉਹਨਾਂ ਦੀ, ਠੀਕ ਆ, ਵੱਖ-ਵੱਖ ਸ਼ਾਵਾਂ ਦੇ ਸ਼ਾਖਾਵਾਂ ਦੇ ਵਿੱਚ, ਅਲੱਗ-ਅਲੱਗ ਬ੍ਰਾਂਚਿਸ ਦੇ ਵਿੱਚ ਉਹਨਾਂ ਦੀ ਵੰਡ ਕਰ ਦੇਣੀ, ਠੀਕ ਆ। ਇਹਨੂੰ ਕਿਆ ਕਿਹਾ ਜਾਂਦਾ? ਸੈਪਰੇਸ਼ਨ ਆਫ ਪਾਵਰ। ਪਾਵਰ ਨੂੰ ਤੋੜ ਤੋੜ ਕੇ ਅਲੱਗ-ਅਲੱਗ ਬੰ ਉਹਨਾਂ ਨੂੰ ਬ੍ਰਾਂਚਿਸ ਨੂੰ ਦੇ ਦਿੱਤੀ, ਉਹ ਵੰਡਤੀ, ਠੀਕ ਆ। ਜਿਵੇਂ ਇੱਕ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਬ੍ਰਾਂਚਿਸ ਹੁੰਦੀਆਂ, ਹਰੇਕ ਦਾ ਆਪਣੇ ਆਪਣੇ ਕੰਮ ਹੁੰਦੇ ਆ, ਠੀਕ ਹੈ, ਉੱਦਾਂ ਸੈਪਰੇਸ਼ਨ ਆਫ ਪਾਵਰ ਕਰ ਦੇਣੀ।
ਅਗਲਾ ਪ੍ਰਸ਼ਨ ਆ ਗਿਆ, ਕਾਨੂੰਨ ਦਾ ਰਾਜ ਸ਼ਬਦ ਦਾ ਕੀ ਅਰਥ ਹੈ? ਰਾ ਰੂਲ ਆਫ ਲਾ ਇੰਗਲਿਸ਼ ਦੇ ਵਿੱਚ ਕਹਿੰਦੇ ਆ। ਕਾਨੂੰਨ ਦੇ ਰਾਜ ਸ਼ਬਦ ਦਾ ਕੀ ਅਰਥ ਹੈ? ਹਰ ਕੋਈ ਕਾਨੂੰਨ ਦੇ ਅਧੀਨ ਹੈ ਅਤੇ ਜਵਾਬਦੇਹ ਹੈ। ਮਤਲਬ ਕਿ ਰੂਲ ਆਫ ਲਾ ਦਾ ਮਤਲਬ ਇਹ ਆ ਕਿ ਆਪਾਂ ਸਾਰੇ ਕਾਨੂੰਨ ਦੇ ਅਧੀਨ ਆ, ਠੀਕ ਆ, ਅਤੇ ਜਵਾਬਦੇਹ ਹਾਂ ਕਾਨੂੰਨ ਦੇ। ਜੇ ਕਾਨੂੰਨ ਆਪਾਂ ਤੋੜਾਂਗੇ ਤਾਂ ਆਪਾਂ ਜਵਾਬਦੇਹ ਹਾਂ, ਠੀਕ ਆ, ਵੀ ਕਿਉਂ ਤੋੜਿਆ, ਅਤੇ ਆਪਾਂ ਨੂੰ ਜੁਰਮਾਨਾ ਵੀ, ਪਨਿਸ਼ਮੈਂਟ ਵੀ ਭੁਗਤਣੀ ਪੈ ਸਕਦੀ ਹੈ, ਕਿਉਂਕਿ ਆਪਾਂ ਕਾਨੂੰਨ ਦੇ ਅਧੀਨ ਹਾਂ, ਠੀਕ ਆ। ਅਗਲਾ ਪ੍ਰਸ਼ਨ, ਅਦਾਲਤ ਦੀ ਮਾਨਹਾਨੀ ਦਾ ਕੀ ਅਰਥ ਹੈ? ਕੰਟੈਂਪਟ ਆਫ ਕੋਰਟ ਜਿਹਨੂੰ ਕਹਿ ਦਿੰਦੇ, ਕੋਰਟ ਨੇ ਆਪਣੀ ਕੰਟੈਂਪਟ ਆਫ ਕੋਰਟ ਪਾਤੀ, ਅਦਾਲਤ ਦੀ ਮਾਨਹਾਨੀ। ਆਪਸ਼ਨ ਬੀ ਇਸ ਦਾ ਉੱਤਰ, ਅਦਾਲਤ ਦੇ ਹੁਕਮ ਦੀ ਉਲੰਘਣਾ ਕਰਨਾ ਜਾਂ ਅਦਾਲਤ ਪ੍ਰਤੀ ਅਨਾਦਰ ਦਿਖਾਉਣਾ। ਕਿਵੇਂ? ਜਿਵੇਂ ਆਪਾਂ ਕੋਰਟ ਦੇ ਬੁਲਾਏ 'ਤੇ ਸੰਮਣ ਜਦੋਂ ਕੋਰਟ ਕਰਦਾ ਆਪਾਂ ਨਾ ਜਾਈਏ, ਹੈ ਨਾ, ਕੋਰਟ ਵਾਰ ਵਾਰ ਸੰਮਣ ਕਰੇ ਆਪਾਂ ਨਾ ਜਾਈਏ, ਤਾਂ ਅਦਾਲਤ ਨੂੰ ਲੱਗਦਾ ਕਿ ਉਸ ਦੀ ਮਾਨਹਾਨੀ ਹੋਈ ਆ, ਤਾਂ ਇੱਕ ਕੋਰਟ ਆਫ ਕੰਟੈਂਪਟ ਪਾਈ ਜਾਂਦੀ ਹੈ, ਕੰਟੈਂਪਟ ਆਫ ਕੋਰਟ ਜਿਹਨੂੰ ਕਹਿ ਦਿੰਦੇ ਆ, ਉਹ ਪਾਈ ਜਾਂਦੀ ਆ, ਠੀਕ ਆ। ਅਦਾਲਤ ਦੀ ਮਾਨਹਾਨੀ ਦਾ ਫਿਰ ਕੇਸ ਵੀ ਪੈ ਸਕਦਾ। ਉਸ ਤੋਂ ਬਾਅਦ ਅੱਗੇ ਆ ਜਾਂਦਾ ਵੀ ਕੋਰਟ ਦੇ ਆਪਾਂ ਨੇ ਹੁਕਮ ਨਹੀਂ ਮੰਨੇ, ਅਨਾਦਰ ਕੀਤਾ ਉਸਦਾ। ਅਗਲਾ ਪ੍ਰਸ਼ਨ ਆ ਗਿਆ, ਨਿਆਂਇਕ ਸਰਗਰਮੀ ਕੀ ਹੈ? ਇਸ ਸਵਾਲ ਦਾ ਉੱਤਰ ਆ ਗਿਆ ਦੋਸਤੋ ਆਪਸ਼ਨ ਬੀ, ਅਧਿਕਾਰਾਂ ਦੀ ਰੱਖਿਆ ਅਤੇ ਨਿਆਂ ਨੂੰ ਯਕੀਨੀ ਬਣਾਉਣ ਲਈ ਨਿਆਂਪਾਲਿਕਾ ਦੁਆਰਾ ਸਰਗਰਮੀ ਨਾਲ ਦਖਲ ਦੇਣਾ, ਠੀਕ ਆ। ਅਧਿਕਾਰਾਂ ਦੀ ਰੱਖਿਆ ਅਤੇ ਨਿਆਂ ਨੂੰ ਯਕੀਨੀ ਬਣਾਉਣ ਲਈ ਨਿਆਂਪਾਲਿਕਾ ਦੁਆਰਾ ਸਰਗਰਮੀਆਂ ਨਾਲ ਦਖਲ ਦੇਣਾ, ਇਸ ਨੂੰ ਕਿਆ ਕਹਿੰਦੇ ਆ? ਨਿਆਂਇਕ ਸਰਗਰਮੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਅਦਾਲਤ ਦੁਆਰਾ ਸੂਓ ਮੋਟੋ ਕਾਰਵਾਈ ਦਾ ਕੀ ਮਤਲਬ ਹੈ? ਜਿਹੜੀ ਅਦਾਲਤ ਸੂਓ ਮੋਟੋ ਐਕਸ਼ਨ ਲੈਂਦੀ ਹੈ, ਉਹਦਾ ਕੀ ਮਤਲਬ ਆ? ਅਦਾਲਤ ਦੁਆਰਾ ਆਪਣੀ ਪਹਿਲਕਦਮੀ 'ਤੇ ਕੀਤੀ ਗਈ ਕਾਰਵਾਈ। ਜਦੋਂ ਮਤਲਬ ਅਦਾਲਤ ਨੂੰ ਲੱਗਦਾ ਕਿ ਕੋਈ ਇੱਦਾਂ ਦੀ ਕੰਡੀਸ਼ਨ ਆ ਗਈ ਦੇਸ਼ ਦੇ ਵਿੱਚ, ਹੈ ਨਾ, ਜਿਹੜੀ ਮਤਲਬ ਕਿ ਐਗਜ਼ੀਕਿਊਟਿਵਸ ਅਤੇ ਆਮ ਜਨਤਾ ਦੇ ਵਿੱਚ ਲੋਟ ਨਹੀਂ ਆ ਰਹੀ, ਤਾਂ ਉਸ ਟਾਈਮ ਅਦਾਲਤ ਖੁਦ ਸੂਓ ਮੋਟੋ ਐਕਸ਼ਨ ਲੈਂਦੀ ਹੈ। ਜਿਵੇਂ ਕਿ ਰੀਸੈਂਟਲੀ ਮੁੱਦੇ ਕਈ ਵਾਰੀ ਚੱਲਦੇ ਰਹਿੰਦੇ ਨੇ ਕਿਸਾਨਾਂ ਅਤੇ ਕੇਂਦਰ ਸਰਕਾਰ ਦੇ, ਤਾਂ ਉਸ ਟਾਈਮ ਸੁਪਰੀਮ ਕੋਰਟ ਦਖਲ ਦਿੰਦਾ ਉਸ ਦੇ ਵਿੱਚ, ਹੈ ਨਾ, ਸੁਪਰੀਮ ਕੋਰਟ ਦੁਆਰਾ ਸੂਓ ਮੋਟੋ ਐਕਸ਼ਨ ਲਿਆ ਜਾ ਰਿਹਾ ਨਾ, ਉਹਨੂੰ ਕਹਿੰਦੇ ਹੁੰਦੇ ਆ ਅਦਾਲਤ ਦੁਆਰਾ ਆਪਣੀ ਪਹਿਲਕਦਮੀ 'ਤੇ ਕੀਤੀ ਗਈ ਕਾਰਵਾਈ, ਠੀਕ ਆ, ਉਹ ਸੂਓ ਮੋਟੋ ਐਕਸ਼ਨ ਹੁੰਦਾ। ਅੱਗੇ ਆ ਗਿਆ, What is alternative dispute resolution? ਵਿਕਲਪਿਕ ਵਿਵਾਦ ਨਿਪਟਾਰਾ ਕੀ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ, ਮੁਕੱਦਮੇਬਾਜ਼ੀ ਤੋਂ ਬਿਨਾਂ ਵਿਵਾਦਾਂ ਨੂੰ ਹੱਲ ਕਰਨ ਦੇ ਤਰੀਕੇ। ਵੀ ਮੁਕੱਦਮਾ ਨਹੀਂ ਪਾਉਣਾ, ਕੇਸ ਨਹੀਂ ਪਾਉਣਾ, ਉਸ ਤੋਂ ਬਿਨਾਂ ਹੀ ਹੱਲ ਕਰਨਾ ਹੈ, ਉਹਨੂੰ ਕਹਿੰਦੇ ਆ ਅਲਟਰਨੇਟਿਵ ਡਿਸਪਿਊਟ ਰੈਜ਼ੋਲੂਸ਼ਨ। ਕਿਸੇ ਮਤਲਬ ਕਿ ਵਿਵਾਦ ਨੂੰ ਬਿਨਾਂ ਕੋਰਟ ਕਚਹਿਰੀਆਂ ਦੇ ਚੱਕਰ ਤੋਂ ਨਿਪਟਾਰਾ ਕਰਨਾ, ਉਹਨੂੰ ਵਿਕਲਪਿਕ ਵਿਵਾਦ ਨਿਪਟਾਰਾ ਕਹਿੰਦੇ ਆ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ ਨੜਿਨਵੇਂ, ਪਾਬੰਦੀ ਦੀ ਰਿਟ ਕੀ ਹੈ? ਪਾਬੰਦੀ ਦੀ ਰਿਟ ਕੀ ਹੈ? ਰਿਟ ਆਫ ਪ੍ਰੋਹੀਬਿਸ਼ਨ ਜਿਹਨੂੰ ਕਹਿੰਦੇ ਆ, ਠੀਕ ਆ। ਰਿਟ ਆਫ ਪ੍ਰੋਹੀਬਿਸ਼ਨ ਹੈਗੀ ਆ ਹੇਠਲੀ ਅਦਾਲਤ ਨੂੰ ਇੱਕ ਅਜਿਹੇ ਕੇਸ ਨੂੰ ਰੋਕਣ ਦਾ ਹੁਕਮ ਜੋ ਇਸ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਮੰਨ ਲਓ ਕੋਈ ਅਧੀਨ ਅਦਾਲਤ, ਠੀਕ ਆ, ਕੋਈ ਕੇਸ ਲੈ ਕੇ ਬੈਠੀ ਆ, ਠੀਕ ਆ, ਅਤੇ ਹਾਈ ਕੋਰਟ ਉਸ ਨੂੰ ਔਡਰ ਦੇ ਸਕਦਾ ਕਿ ਉਹ ਕੇਸ ਤੇਰੇ ਲੈਵਲ ਦਾ ਨਹੀਂ ਹੈ, ਉਹ ਕੇਸ ਸਾਨੂੰ ਫੋਰਵਰਡ ਕੀਤਾ ਜਾਵੇ, ਠੀਕ ਆ। ਜਾਂ ਫਿਰ ਉਹ ਕੇਸ ਸੁਪਰੀਮ ਕੋਰਟ ਨੂੰ ਲੱਗਦਾ ਹਾਈ ਕੋਰਟ ਦੇ ਵਿੱਚ ਕੋਈ ਕੇਸ ਚੱਲ ਰਿਹਾ, ਸੁਪਰੀਮ ਕੋਰਟ ਨੂੰ ਲੱਗਦਾ ਇਹ ਕੇਸ ਹਾਈ ਕੋਰਟ ਦੇ ਲੈਵਲ ਦਾ ਨਹੀਂ, ਉਹ ਆਪਣੇ ਲੈਵਲ 'ਤੇ ਲੈ ਸਕਦੀ ਆ, ਉਸ ਕੇਸ ਨੂੰ ਰੋਕ ਸਕਦੇ ਆ ਉੱਥੇ ਹੀ। ਮਤਲਬ ਕਿ higher judiciary lower judiciary subordinate judiciary ਰੋਕ ਸਕਦੀ ਆ ਰਿਟ ਆਫ ਪ੍ਰੋਹੀਬਿਸ਼ਨ ਦੇ ਜ਼ਰੀਏ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ ਸੌਵਾਂ, ਨਿਆਂਇਕ ਸਮੀਖਿਆ ਸ਼ਬਦ ਦਾ ਮੁੱਖ ਤੌਰ 'ਤੇ ਕੀ ਅਰਥ ਹੈ? ਨਿਆਂਪਾਲਿਕਾ ਦੀਆਂ ਕਾਨੂੰਨਾਂ ਦੀ ਵਿਆਖਿਆ ਕਰਨਾ ਅਤੇ ਗੈਰ ਸੰਵਿਧਾਨਿਕ ਕਾਨੂੰਨਾਂ ਨੂੰ ਰੱਦ ਕਰਨ ਦੀ ਸ਼ਕਤੀ। ਆਰਟੀਕਲ ਤੇਰ੍ਹਾਂ ਦੇ ਤਹਿਤ ਜੁਡੀਸ਼ੀਅਰ ਕੋ ਜੁਡੀਸ਼ਰੀ ਕੋ ਮਤਲਬ ਨਿਆਂਪਾਲਿਕਾ ਸੰਸਥਾਵਾਂ ਕੋ ਨਿਆਂਇਕ ਸਮੀਖਿਆ ਕਰਨ ਦੀ ਸ਼ਕਤੀ ਹੁੰਦੀ ਆ। ਮਤਲਬ ਜਿਵੇਂ ਕੋਈ ਕੇਂਦਰ ਕੇਂਦਰੀ ਸਦਨ ਨੇ ਕੋਈ ਕਾਨੂੰਨ ਬਣਾਇਆ ਹੈ, ਉਸ ਨੂੰ ਅਤੇ ਉਹ ਕਾਨੂੰਨ ਸੰਵਿਧਾਨ ਦੀ ਉਲੰਘਣਾ ਕਰ ਰਿਹਾ ਹੈ, ਠੀਕ ਹੈ, ਸੰਵਿਧਾਨ ਦੇ ਢਾਂਚੇ ਦੀ ਉਲੰਘਣਾ ਕਰ ਰਿਹਾ ਹੈ, ਤਾਂ ਫਿਰ ਜੁਡੀਸ਼ਰੀ ਉਸ ਨੂੰ ਜੁਡੀਸ਼ੀਅਲ ਰਿਵਿਊ ਲਏਗੀ, ਉਸਦਾ ਨਿਆਂਇਕ ਸਮੀਖਿਆ ਕਰੇਗੀ ਅਤੇ ਉਸ ਨੂੰ ਰੱਦ ਵੀ ਕਰ ਸਕਦੀ ਹੈ ਕਾਨੂੰਨ ਨੂੰ, ਠੀਕ ਆ। ਅਗਲਾ ਪ੍ਰਸ਼ਨ, ਕੁਝ ਵਾਧੂ ਕੁਐਸਚਨ ਆ ਗਏ ਹੁਣ ਜਿਹੜੇ ਆਪਾਂ ਕਰਨੇ ਆ। ਇੱਕ ਸੌ ਇੱਕਵਾਂ ਪ੍ਰਸ਼ਨ, ਭਾਰਤੀ ਸੁਪਰੀਮ ਕੋਰਟ ਵਿੱਚ ਕਿਊਰੇਟਿਵ ਪਟੀਸ਼ਨ ਦਾ ਕੀ ਮਕਸਦ ਹੈ? ਕਿਊਰੇਟਿਵ ਪਟੀਸ਼ਨ ਜਿਹੜੀ ਸੁਪਰੀਮ ਕੋਰਟ 'ਚ ਪਾਈ ਜਾਂਦੀ ਹੈ, ਉਸ ਦਾ ਕੀ ਮਕਸਦ ਆ? ਸਮੀਖਿਆ ਪਟੀਸ਼ਨ ਰੱਦ ਹੋਣ ਤੋਂ ਬਾਅਦ ਫੈਸਲੇ ਦੀ ਸਮੀਖਿਆ ਕਰਨ ਲਈ। ਜਦੋਂ ਸਮੀਖਿਆ ਪਟੀਸ਼ਨ ਵੀ ਰੱਦ ਹੋ ਗਈ, ਰਿਵਿਊ ਵਾਲੀ ਪਟੀਸ਼ਨ ਵੀ ਰੱਦ ਹੋ ਗਈ, ਉਸ ਤੋਂ ਬਾਅਦ ਫੈਸਲੇ ਦੀ ਜਿਹੜੀ ਸਮੀਖਿਆ ਕਰਨੀ ਆ, ਉਹਨੂੰ ਕਿਊਰੇਟਿਵ ਪਟੀਸ਼ਨ ਕਿਹਾ ਜਾਂਦਾ ਹੈ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, Doctrine of pith and substance substance ਪਿੱਥ ਅਤੇ ਸਬਸਟੈਂਸ ਦਾ ਸਿਧਾਂਤ ਕਿਸ ਖੇਤਰ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਦੋਸਤੋ ਸੰਵਿਧਾਨਿਕ ਵਿਆਖਿਆ, ਆਪਸ਼ਨ ਏ ਕਰੈਕਟ ਆ। ਸੰਵਿਧਾਨਿਕ ਵਿਆਖਿਆ, ਕਨਸਟੀਟਿਊਸ਼ਨਲ ਇੰਟਰਪ੍ਰੈਟੇਸ਼ਨ ਨਾਲ ਸੰਬੰਧਿਤ ਆ ਪਿੱਥ ਅਤੇ ਸਬਸਟੈਂਸ ਦਾ ਸਿਧਾਂਤ। ਜਦੋਂ ਕਿਸੇ ਕਨਸਟੀਟਿਊਸ਼ਨਲ ਦੀ ਇੰਟਰਪ੍ਰੀਟੇਸ਼ਨ ਕਰਨੀ, ਉਸ ਸੰਵਿਧਾਨ ਦੀ ਵਿਆਖਿਆ ਕਰਨੀ ਹੋਵੇ, ਕਿਤੇ ਲੋੜ ਪੈ ਜਾਵੇ, ਹੈ ਨਾ, ਉੱਥੇ doctrine of pith and substance ਮਤਲਬ ਸਿਧਾਂਤ ਵਰਤਿਆ ਜਾਂਦਾ ਹੈ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਦੋ ਜਾਂ ਦੋ ਤੋਂ ਵੱਧ ਰਾਜਾਂ ਲਈ ਇੱਕ ਸਾਂਝੀ ਹਾਈ ਕੋਰਟ ਦੀ ਸਥਾਪਨਾ ਨਾਲ ਸੰਬੰਧਿਤ ਹੈ? ਮਤਲਬ ਕਿਸ ਆਰਟੀਕਲ ਦੇ ਵਿੱਚ ਕਿਹਾ ਗਿਆ ਹੈ ਕਿ ਦੋ ਇੱਕ ਹਾਈ ਕੋਰਟ ਦੋ ਜਾਂ ਦੋ ਤੋਂ ਵੱਧ ਰਾਜਾਂ ਲਈ ਵੀ ਹੋ ਸਕਦਾ ਹੈ, ਸਰਵਿਸ ਦੇ ਸਕਦਾ, ਸੇਵਾ ਦੇ ਸਕਦਾ। ਉਹ ਆਰਟੀਕਲ ਦੋ ਸੌ ਇਕੱਤੀ ਦੇ ਵਿੱਚ ਮੈਂਸ਼ਨ ਕੀਤਾ ਗਿਆ। ਜਿਵੇਂ ਪੰਜਾਬ ਅਤੇ ਹਰਿਆਣਾ ਦਾ ਦੋਨਾਂ ਦਾ ਸਾਂਝਾ high court, Punjab Haryana high court, ਠੀਕ ਆ। ਆਰਟੀਕਲ ਦੋ ਸੌ ਇਕੱਤੀ ਦੇ ਤਹਿਤ ਮਤਲਬ ਇੱਕਣ ਸਾਂਝਾ ਹਾਈ ਕੋਰਟ ਬਣਾਇਆ ਜਾ ਸਕਦਾ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਸਬ ਜੁਡੀਸ ਦਾ ਕੀ ਅਰਥ ਹੈ? ਸਬ ਜੁਡਾਈਸ ਦਾ ਕੀ ਅਰਥ ਹੈ? ਇਸ ਸਵਾਲ ਦਾ ਉੱਤਰ ਨਿਆਂਇਕ ਵਿਚਾਰ ਅਧੀਨ ਇੱਕ ਮਾਮਲਾ। ਕਿਸੇ ਨਿਆਂਇਕ ਵਿਚਾਰ ਲਈ ਅਧੀਨ 'ਚ ਇੱਕ ਮਾਮਲਾ ਰੱਖਿਆ ਗਿਆ, ਉਸ ਨੂੰ ਸਬ ਜੁਡਾਈਸ ਕਿਹਾ ਜਾਂਦਾ। ਅਗਲਾ ਪ੍ਰਸ਼ਨ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਭਾਰਤੀ ਕਾਨੂੰਨੀ ਵਿੱਚ ਭਾਰਤੀ ਕਾਨੂੰਨ ਵਿੱਚ ਰਿਟ ਦੀ ਕਿਸਮ ਨਹੀਂ ਹੈ। ਜਿਹੜੇ ਭਾਰਤੀ ਕਾਨੂੰਨ ਦੇ ਵਿੱਚ ਪੰਜ ਤਰ੍ਹਾਂ ਦੀਆਂ ਰਿਟਾਂ, ਇਹਨਾਂ 'ਚੋਂ ਕਿਹੜੀ ਰਿਟ ਨਹੀਂ ਹੈਗੀ? ਮੈਂਡਾਮਸ ਵੀ ਹੈਗੀ ਆ, ਸਰਸ਼ਰੀ ਵੀ ਹੈਗੀ ਆ, ਹੈਬਸ ਕਾਰਪਸ ਵੀ ਹੈਗੀ ਆ, ਕਿਹੜੀ ਨਹੀਂ ਹੈਗੀ? ਇੰਜੰਕਸ਼ਨ। ਇਹ ਕੋਈ ਰਿਟ ਨਹੀਂ ਹੈਗੀ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਨਿਆਂਇਕ ਮਹਾਂਦੋਸ਼ ਤੋਂ ਕੀ ਭਾਵ ਹੈ? ਨਿਆਂਇਕ ਮਹਾਂਦੋਸ਼ ਤੋਂ ਕੀ ਭਾਵ ਹੈ? ਜੁਡੀਸ਼ੀਅਲ ਇੰਪੀਚਮੈਂਟ ਤੋਂ ਕੀ ਭਾਵ ਹੈ? ਦੁਰਵਿਵਹਾਰ ਲਈ ਜੱਜ ਨੂੰ ਅਹੁਦੇ ਤੋਂ ਹਟਾਉਣਾ। ਮਤਲਬ ਜੱਜ ਨੂੰ ਹਟਾਉਣ ਦਾ ਕੋਈ ਵੀ ਤਰੀਕਾ ਨਹੀਂ ਹੈਗਾ, ਠੀਕ ਹੈ। ਜੱਜ ਨੂੰ ਇੱਕੋ ਇੱਕ ਤਰੀਕਾ ਹੈ ਉਸ ਦੇ ਅਹੁਦੇ ਤੋਂ ਹਟਾਉਣ ਦਾ, ਜੁਡੀਸ਼ਰੀ ਇੰਪੀਚਮੈਂਟ, ਜੁਡੀਸ਼ੀਅਲ ਇੰਪੀਚਮੈਂਟ। ਮਤਲਬ ਕਿ ਉਸਦੇ ਵਿਵਹਾਰ ਦਾ ਮੁੱਦਾ ਕ੍ਰੀਏਟ ਕਰਕੇ, ਦੁਰਵਿਵਹਾਰ ਦਾ ਮੁੱਦਾ ਕ੍ਰੀਏਟ ਕਰਕੇ ਉਸ ਨੂੰ ਉਸਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਸੰਵਿਧਾਨ ਦਾ ਕਿਹੜਾ ਅਨੁਛੇਦ ਸੰਸਦ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਹਾਈ ਕੋਰਟਾਂ ਨੂੰ ਖਤਮ ਕਰਨ ਜਾਂ ਬਣਾਉਣ ਦੀ ਸ਼ਕਤੀ ਪ੍ਰਦਾਨ ਕਰਦਾ ਹੈ? ਇਸ ਸਵਾਲ ਦਾ ਉੱਤਰ ਦੋਸਤੋ ਆਰਟੀਕਲ ਦੋ ਸੌ ਇਕਤਾਲੀ। ਆਰਟੀਕਲ ਦੋ ਸੌ ਇਕਤਾਲੀ ਦੇ ਤਹਿਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਹਾਈ ਕੋਰਟ ਨੂੰ ਖਤਮ ਕਰਨ ਜਾਂ ਬਣਾਉਣ ਲਈ ਸ਼ਕਤੀ ਪ੍ਰਦਾਨ ਕਰਦਾ ਹੈ, ਠੀਕ ਆ। ਮਤਲਬ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਯੂਨੀਅਨ ਟੈਰੀਟਰੀ ਜਿਹਨਾਂ ਨੂੰ ਕਹਿ ਦਿੰਦੇ ਆ, ਉਹਨਾਂ ਲਈ ਹਾਈ ਕੋਰਟ ਬਣਾਉਣਾ ਜਾਂ ਖਤਮ ਕਰਨਾ, ਆਰਟੀਕਲ ਦੋ ਸੌ ਇਕਤਾਲੀ ਦੇ ਵਿੱਚ ਇਸ ਬਾਰੇ ਲਿਖਿਆ ਗਿਆ ਹੈ। ਅੱਗੇ ਆ ਗਿਆ, ਸੰਵਿਧਾਨਿਕ ਕਾਨੂੰਨ ਵਿੱਚ ਵੱਖ ਕਰਨ ਦਾ ਸਿਧਾਂਤ ਕੀ ਹੈ? Doctrine of severability in constitution law ਕੀ ਹੈ? ਇਸ ਸਵਾਲ ਦਾ ਉੱਤਰ ਕਾਨੂੰਨ ਦੇ ਸਿਰਫ ਗੈਰ ਕਾਨੂੰਨੀ ਹਿੱਸੇ ਨੂੰ ਰੱਦ ਕਰਨਾ, ਠੀਕ ਆ। ਜੋ ਗੈਰ ਕਾਨੂੰਨੀ ਹਿੱਸਾ ਉਹ ਕਾਨੂੰਨ ਦਾ, ਮਤਲਬ ਕਿ ਹੈ ਨਾ, ਗੈਰ ਕਾਨੂੰਨੀ ਕਿਵੇਂ ਹੋ ਗਿਆ? ਜਿਵੇਂ ਮੰਨ ਲਓ ਸੰਵਿਧਾਨ ਨੂੰ ਸੁਪਰਸੀਡ ਕਰ ਰਿਹਾ ਹੈ ਨਾ, ਸੰਵਿਧਾਨ ਦੇ ਜਾਂ ਸੰਵਿਧਾਨ ਦੀ ਉਲੰਘਣਾ ਕਰ ਰਿਹਾ ਹੈ ਨਾ, ਉਦੋਂ ਉਸ ਉਸ ਹਿੱਸੇ ਨੂੰ ਕਾਨੂੰਨ ਦੇ ਨੂੰ ਰੱਦ ਕਰ ਦੇਣਾ। ਜਦੋਂ ਕੋਈ ਕਾ ਜਦੋਂ ਕਿ ਕਾਨੂੰਨੀ ਹਿੱਸਿਆਂ ਨੂੰ ਬਰਕਰਾਰ ਰੱਖਣਾ ਹੈ, ਮੰਨ ਲਓ ਕਾਨੂੰਨ ਨੂੰ ਬਾਕੀ ਹਿੱਸਿਆਂ ਨੂੰ ਕਾਨੂੰਨ ਦੇ ਨੂੰ ਬਰਕਰਾਰ ਰੱਖਣਾ, ਕੁਝ ਹਿੱਸਿਆਂ ਨੂੰ ਰੱਦ ਕਰਨਾ, ਤਾਂ doctrine of severability in constitution law ਵਰਤਿਆ ਜਾਂਦਾ। ਸੰਵਿਧਾਨਿਕ ਕਾਨੂੰਨ ਵਿੱਚ ਵੱਖ ਕਰਨ ਦਾ ਸਿਧਾਂਤ, ਬਾਕੀ ਕਾਨੂੰਨ ਨੂੰ ਵੱਖ ਕਰ ਦੇਣਾ, ਕੁਝ ਕਾਨੂੰਨ ਨੂੰ ਰੱਖ ਲੈਣਾ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਕੌਣ ਕਰਦਾ ਹੈ? ਇਸ ਸਵਾਲ ਦਾ ਉੱਤਰ ਦੋਸਤੋ ਰਾਸ਼ਟਰਪਤੀ। ਬਹੁਤ ਹੀ ਸੌਖਾ, ਤੁਹਾਨੂੰ ਪਹਿਲਾਂ ਵੀ ਪੜ੍ਹਾ ਚੁੱਕੇ ਹਾਂ। ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ। ਅਗਲਾ ਪ੍ਰਸ਼ਨ ਆ ਗਿਆ, ਨਿਆਂਇਕ ਫੈਸਲੇ ਵਿੱਚ ਰਾਸ਼ੀਓ ਡਿਸੇਡੈਂਡੀ ਕਿਸ ਨੂੰ ਦਰਸਾਉਂਦਾ ਹੈ? ਡੇਸੀਡੈਂਡੀ ਰਾਸ਼ੀਓ ਰੇਸ਼ੀਓ ਡੇਸੀਡੈਂਡੀ ਕਿਸ ਨੂੰ ਦਰਸਾਉਂਦਾ? ਇਸ ਸਵਾਲ ਦਾ ਉੱਤਰ ਅਦਾਲਤ ਦਾ ਉਹ ਹਿੱਸਾ ਜੋ ਬੰਧਨਕਾਰੀ ਮਿਸਾਲ ਹੈ, ਠੀਕ ਆ, ਉਸ ਨੂੰ ਰੇਸ਼ੀਓ ਡਿਸੈਂਡੀ ਕਿਹਾ ਜਾਂਦਾ ਹੈ। ਉਹ ਅਦਾਲਤ ਦਾ ਉਹ ਹਿੱਸਾ ਜਿਹੜਾ ਬੰਧਨ, ਮਤਲਬ ਪੂਰਾ ਬੰਧਨਕਾਰੀ ਹੈ, ਠੀਕ ਆ, ਮੰਨਣਾ ਹੀ ਪੈਣਾ, ਬੰਧਨਕਾਰੀ ਮਿਸਾਲ ਆ, ਠੀਕ ਆ, ਬਾਈਂਡਿੰਗ ਆ, ਸਭ ਦੇ ਉੱਤੇ ਬਾਊਂਡ ਆ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਆ ਗਿਆ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਭਾਰਤ ਦੀ ਸੁਪਰੀਮ ਕੋਰਟ ਦੀ ਸਥਾਪਨਾ ਕਰਦਾ? ਮਤਲਬ ਕਿਹੜੇ ਆਰਟੀਕਲ ਦੇ ਤਹਿਤ ਭਾਰਤੀ ਸੰਵਿਧਾਨ ਦੇ ਵਿੱਚ ਸੁਪਰੀਮ ਕੋਰਟ ਦੀ ਸਥਾਪਨਾ ਲਈ ਲਿਖਿਆ ਗਿਆ ਵੀ ਇੱਕ ਸੁਪਰੀਮ ਕੋਰਟ ਹੋਣੀ ਚਾਹੀਦੀ ਹੈ ਭਾਰਤ ਦੀ? ਤਾਂ ਇੱਕ ਸੌ ਚੌਵੀ ਆਰਟੀਕਲ ਦੇ ਵਿੱਚ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਸੁਪਰੀਮ ਕੋਰਟ ਨੂੰ ਕਿਹੜੇ ਅਨੁਛੇਦ ਦੇ ਅਧੀਨ ਰਿਟ ਜਾਰੀ ਕਰਨ ਦੀ ਸ਼ਕਤੀ ਹੈ? ਮਤਲਬ ਸੁਪਰੀਮ ਕੋਰਟ ਕਿਹੜੇ, ਮਤਲਬ ਕਿ ਰਿਟਾਂ ਜਿਹੜੀਆਂ ਪੰਜ ਰਿਟਾਂ ਹੈ, ਤੁਹਾਨੂੰ ਦੱਸਿਆ ਸੀ ਪੰਜ ਰਿਟਾਂ, ਉਹ ਕਿਹੜੇ ਆਰਟੀਕਲ ਦੇ ਤਹਿਤ ਸੁਪਰੀਮ ਕੋਰਟ ਜਾਰੀ ਕਰ ਸਕਦਾ? ਆਰਟੀਕਲ ਦੋ ਸੌ ਬੱ ਸੋਰੀ ਆਰਟੀਕਲ ਇਕੱਲੇ ਬੱਤੀ ਦੇ ਤਹਿਤ, ਠੀਕ ਆ। ਆਰਟੀਕਲ ਬੱਤੀ ਦੇ ਤਹਿਤ ਰਿਟ ਜਾਰੀ ਕਰ ਸਕਦਾ। ਹਾਈ ਕੋਰਟ ਆਰਟੀਕਲ ਦੋ ਸੌ ਛੱਬੀ ਦੇ ਤਹਿਤ, ਬਟ ਸੁਪਰੀਮ ਕੋਰਟ ਸਿਰਫ ਆਰਟੀਕਲ ਬੱਤੀ ਦੇ ਤਹਿਤ ਪੰਜ ਤਰ੍ਹਾਂ ਦੀ ਰਿਟ ਜਾਰੀ ਕਰ ਸਕਦਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਸੰਵਿਧਾਨ ਦਾ ਕਿਹੜਾ ਅਨੁਛੇਦ ਰਾਜਾਂ ਲਈ ਉੱਚ ਅਦਾਲਤਾਂ ਦੀ ਸਥਾਪਨਾ ਨਾਲ ਸੰਬੰਧਿਤ ਹੈ? ਮਤਲਬ ਰਾਜਾਂ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਜਿਹੜਾ ਹਾਈ ਕੋਰਟ ਦੀ ਸਥਾਪਨਾ ਕਰਨੀ ਹੈ, ਕਿਹੜਾ ਆਰਟੀਕਲ ਸੰਬੰਧਿਤ ਉਸ ਨਾਲ? ਆਰਟੀਕਲ ਦੋ ਸੌ ਚੌਦਾਂ, ਠੀਕ ਆ। ਉਸ ਤੋਂ ਅਗਲਾ ਆ ਗਿਆ, ਕਿਹੜਾ ਅਨੁਛੇਦ ਉੱਚ ਅਦਾਲਤਾਂ ਨੂੰ ਰਿਟ ਜਾਰੀ ਕਰਨ ਦਾ ਅਧਿਕਾਰ ਦਿੰਦਾ ਹੈ? ਹੁਣ ਉਹੀ ਪ੍ਰਸ਼ਨ ਜੋ ਸੁਪਰੀਮ ਕੋਰਟ ਲਈ ਤਾਂ ਆਰਟੀਕਲ ਨੰਬਰ ਬੱਤੀ ਆ ਅਤੇ ਹਾਈ ਕੋਰਟ ਦੇ ਵਿੱਚ ਆਰਟੀਕਲ ਨੰਬਰ ਦੋ ਸੌ ਛੱਬੀ ਦੇ ਤਹਿਤ ਹਾਈ ਕੋਰਟ, ਜਿਹੜੇ ਰਾਜਾਂ ਦੇ ਵਿੱਚ ਹਾਈ ਕੋਰਟ ਆ, ਉਹ ਰਿਟ ਜਾਰੀ ਕਰ ਸਕਦੇ ਆ, ਜਿਹੜੀ ਪੰਜ ਤਰ੍ਹਾਂ ਦੀ ਰਿਟ ਆ, ਠੀਕ ਆ। ਅਤੇ ਦੋਸਤੋ, ਇਸ ਦੇ ਨਾਲ ਤੁਹਾਡੀ ਇਹ ਵੀਡੀਓ ਤੇ ਇਹ ਟੋਪਿਕ ਸਮਾਪਤ ਹੁੰਦਾ ਜੁਡੀਸ਼ੀਅਲ ਇੰਸਟੀਟਿਊਸ਼ਨਸ ਦਾ, ਠੀਕ ਆ, ਸੰਵਿਧਾਨਿਕ ਸੰਸਥਾਵਾਂ ਦਾ। ਕੌ ਤੁਸੀਂ ਆਪਣੇ ਕਾਂਸਟੇਬਲ ਅਤੇ ਸਬ ਇੰਸਪੈਕਟਰ ਦੀ ਭਰਤੀ ਦਾ ਸਿਲੇਬਸ ਚੱਕ ਕੇ ਦੇਖ ਲਿਓ, ਉਸ ਦੇ ਵਿੱਚ ਬਿਲਕੁਲ ਸੇਮ ਟੋਪਿਕ ਦਿੱਤੇ ਹੋਏ ਜੋ ਆਪਾਂ ਕਰਵਾ ਰਹੇ ਹਾਂ, ਠੀਕ ਆ। ਬਾਕੀ ਭਰਤੀਆਂ ਲਈ ਵੀ ਪੋਲਿਟੀ ਬਹੁਤ ਇੰਪੋਰਟੈਂਟ ਹੈ ਅਤੇ ਪੋਲਿਟੀ ਉਹਨਾਂ ਲਈ ਵੀ ਇਹ ਸਾਰੇ ਟੋਪਿਕ ਬਹੁਤ ਇੰਪੋਰਟੈਂਟ ਹੈ। ਅਤੇ ਇੰਗਲਿਸ਼ ਪੰਜਾਬੀ ਦੇ ਵਿੱਚ ਡਾਟਾ ਸਿਰਫ ਆਪਣੇ ਚੈਨਲ ਦੇ ਵਿੱਚ ਵਿੱਚ ਹੀ ਮਿਲ ਰਿਹਾ ਤੁਹਾਨੂੰ। ਅਤੇ ਆਉਣ ਵਾਲੇ ਟਾਈਮ 'ਚ ਇਹ ਸਾਰੇ ਆਪਾਂ ਨੇ ਕੰਬਾਈਨ ਕਰਕੇ ਤੁਹਾਨੂੰ ਨੋਟਸ ਵੀ ਦੇਣੇ ਸ਼ੁਰੂ ਕਰ ਦੇਣੇ। ਅਤੇ ਆਪਣਾ ਟੈਲੀਗ੍ਰਾਮ ਚੈਨਲ ਆ Nokri Guru, ਉਹਨੂੰ ਵੀ ਜੁਆਇਨ ਕਰ ਲਓ ਅਤੇ ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ, ਉਸ ਨੰਬਰ 'ਤੇ ਉੱਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। Nokri Guru ਟੈਲੀਗ੍ਰਾਮ ਦਾ ਤੁਹਾਨੂੰ ਲਿੰਕ ਮਿਲ ਜੇਗਾ, ਠੀਕ ਆ। ਅਤੇ ਆਪਾਂ Nokri Guru ਟੈਲੀਗ੍ਰਾਮ ਦੇ ਵਿੱਚ ਰੋਜ਼ਾਨਾ ਕਰੰਟ ਅਫੇਅਰ ਦੀ ਪੀ ਡੀ ਐਫ ਪਾਉਂਦੇ ਇੰਗਲਿਸ਼ ਪੰਜਾਬੀ ਮੀਡੀਅਮ 'ਚ, ਬਿਲਕੁਲ ਫ੍ਰੀ ਆ। ਤੁਸੀਂ ਰੋਜ਼ਾਨਾ ਦੀ ਕਰੰਟ ਅਫੇਅਰ ਵੀ ਪੰਜ ਦਸ ਮਿੰਟ ਦੇ ਵਿੱਚ ਕਵਰ ਕਰ ਸਕਦੇ ਹੋ, ਠੀਕ ਆ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।